ਹੁਣ ਤਾਂ ਤੁਸੀਂ ਜਿਹਨੇ ਦੋ ਗੱਲ ਜਿਹਨੇ ਦੱਸਣੀ ਆ ਉਹਨੂੰ ਵੀ ਮੌਕਾ ਦਿਓ ਆਪਣਾ ਭਾਈਆ ਜੀ ਇਹ ਪਿਛਲੀ ਵਾਰੀ ਵੀ ਤੁਸੀਂ ਇੱਥੇ ਇੱਕ ਪੰਗਾ ਪਵਾ ਕੇ ਗਏ ਸੀ ਵਾਹਿਗੁਰੂ ਉਦੋਂ ਵੀ ਮੇਰੇ ਤੋਂ ਪ੍ਰੋਗਰਾਮ ਕਰਾਇਆ ਤੁਸੀਂ ਹੁਣ ਮੈਂ ਸਪਸ਼ਟ ਜੀ ਗੱਲ ਕਰੂੰ ਕਿਉਂਕਿ ਮੇਰੇ ਨਾਲ ਬੜੀ ਇਹ ਲੋਕ ਅਸੀਂ ਤਾਈ ਫੇਰ ਕੇ ਜਾਂਦੇ ਆ ਬੋਲੋ ਉਸੋਨ ਜਰੂਰ ਆ ਸਾਨੂੰ ਲੱਗਦਾ ਪੈਲੇਸ ਠੀਕ ਨਹੀਂ ਬੈਠਿਆ ਉਹ ਪੈਲੇਸ ਚ ਪਰਲੇ ਅਜਨਾਲਾ ਤੋਂ ਜਿਹੜੀ ਮਮਦ ਸ਼ਰਦੀ ਰੋਡ ਆ ਉੱਥੇ ਕੱਟ ਕੀਤਾ ਸੀ ਜਾਂ ਤਾਂ ਉਹ ਪੈਲੇਸ 'ਚ ਨੁਕਸ ਸੀ ਜਾਂ ਉਹ ਸੜਕ ਤੇ ਨੁਕਸ ਸੀ ਪਤਾ ਨਹੀਂ ਕਿਹੜਾ ਨੁਕਸ ਪੈ ਗਿਆ ਮਗਰ ਲੈ ਸਾਨੂੰ ਬੈਠਿਆ ਮੈਂ ਤਾਂ ਤੁਹਾਨੂੰ ਕਹਿ ਰਿਹਾ ਤੂੰ ਇੱਥੇ ਉਦੋਂ ਵੀ ਸਾਰੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਹਿਬਾਨ ਚੇਅਰਮੈਨ ਸਹਿਬਾਨ ਪੰਚ ਸਰਪੰਚ ਸਹਿਬਾਨ ਮੈਂ ਕਿਹਦਾ ਕਿਹਦਾ ਨਾਲ ਰਵੱਸ ਸਮੂੱਚੇ ਮ्युनਿਸਪਲ ਕਮੇਟੀ ਦੇ ਮੈਂਬਰ ਸਹਿਬਾਨ ਰਮਦਾਸ ਜਨਾਲੇ ਤੋਂ ਸਾਰਿਆਂ ਨੇ ਜਦੋਂ ਪਾਰਟੀ ਦੇ ਨਾਲ ਧੋਖਾ ਕੀਤਾ ਸੀ ਇਥੋਂ ਦੇ ਇੱਕ ਲੀਡਰ ਨੇ ਜਿਹਨੂੰ ਪਾਰਟੀ ਦੇ ਬੜਾ ਮਾਣ ਬਖਸ਼ਿਆ ਮਗਰ ਲੋਕ ਉਹਦੇ ਨਾਲ ਨਹੀਂ ਖਲੋਤੇ ਔਰ ਬਾਦ ਸਾਹਿਬ ਤੁਸੀਂ ਆਏ ਤੁਸੀਂ ਕਹਿਤਾ ਕਿ ਹੁਣ ਸਾਜੋਜ ਸਿੰਘ ਨੇ ਉਹ ਜ਼ਿੰਮੇਵਾਰੀ ਦਿੱਤੀ ਤੇ ਕਈਆਂ ਨੇ ਤੁਹਾਨੂੰ ਆ ਬੈਠੇ ਇੱਥੇ ਪ੍ਰਧਾਨ ਹੁਣ ਬੋਲਦਾ ਨਹੀਂ ਬਾਹੂ ਬਾ ਤੇਰੀ ਗੱਲ ਕਰੋ ਬੋਲੋ ਬੋਲੋ ਜੀ ਕਿ ਤੇ ਮੇਰਾ ਰੌਲਾ ਪਾ ਦਿਓ ਭਾਈਏ ਨਾਲ ਸਾਡਾ ਰਿਸ਼ਤਾ ਇਹ ਜਾ ਮਗਰ ਉਦੋਂ ਤੁਸੀਂ ਕਹਿੰਦਾ ਕਿ ਹੁਣ ਨਾ ਰਿਵਰਸ ਗিয়ার ਕੋਈ ਨਹੀਂ ਤੇ ਮੈਨੂੰ ਆ ਕੇ ਪੁੱਛਦੇ ਸੀਗੇ ਕਿ ਇਹ ਰਿਵਰਸ ਗিয়ার ਕਦੋਂ ਪਵਾ ਲਿਆ ਮੈਨੂੰ ਬੜਾ ਇਹਨਾਂ ਨੇ ਜਲੀਲ ਕੀਤਾ ਇਸ ਲਈ ਬਾਦਸ਼ਾਹ ਵਾ ਜੇ ਵਿਸ਼ਵਾਸ ਦਿਵਾ ਕੇ ਜਾਓ ਕਿ ਹੁਣ ਅਗਲਾ ਤਾਂ ਇਹਨਾਂ ਨੇ ਕੋਈ ਗিয়ার ਬਦਲਣ ਦਾ ਮੂਡ ਬਣਾ ਬੋਲੋ ਉਸਾਮਾ ਔਰ ਜੇ ਵਿਸ਼ਵਾਸ ਜੇ ਵਿਸ਼ਵਾਸ ਚੱਜ ਦਾ ਨਾਂ ਦਿਵਾਇਆ ਤੇ ਜੀਪ ਨਹੀਂ ਹਿੱਲਦੀ ਇਥੋਂ ਤੇ ਜੇ ਕਹੋਂਗੇ ਵਧੀਆ ਵਿਸ਼ਵਾਸ ਦਿਵਾਤਾ ਤੇ ਜੀਪ ਸ਼ੂਕ ਦੀ ਜਾਓ ਮਜੀਠੇ ਸਰਦਾਰ ਸੁਖਵੀਰ ਸਿੰਘ ਜੀ ਬਾਦ ਸਰਦਾਰ ਸੁਖਵੀਰ ਸਿੰਘ ਜੀ ਬਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਇਸ ਹਲਕੇ ਦੀ ਪਾਵਰ ਮਜੀਠਿਆ ਸਾਹਿਬ ਨੂੰ ਦੇ ਦਣਾ ਬੋਲੋ ਸਤਿ ਸ੍ਰੀ ਅਕਾਲ ਨਾ ਤੇ ਧਿਆਨ ਲਖੋ ਹਨ ਰੋਸ਼ਗੇ ਮਾਰ ਦੇ ਸਰਦਾਰ ਜੋਸ਼ ਸਿੰਘ ਜੀ ਸਮਰਾ ਠੀਕ ਹੈ ਪਰ ਮੈਂ ਵਧਾਈ ਦੇਣਾ ਚਾਹਣਾ ਸਮਰਾ ਸਾਹਿਬ ਤੁਹਾਨੂੰ ਵਧਾਈ ਦੇਣਾ ਚਾਹਣਾ ਯਾਰ ਨਜ਼ਾਰਾ ਲਿਆਦਾ ਦਿਖਾ ਗਿਆ ਬੋਲੋ ਜਾਨ ਹੋ ਤੇ ਅੱਜ ਇੱਕ ਸਮਰਾਥ ਸਾਹਿਬ ਵੀ ਲੜਨਗੇ ਆ ਨਾ ਭਾਜਣ ਕਿਤੇ ਹੋਰ ਪਥੇ ਤੁਸੀਂ ਨਾ ਭਜਦੇ ਹੋ ਉਹ ਨਹੀਂ ਭਜਦੇ ਜੀ ਸਰਦਾਰ ਵਿਕਰਮਜੀਤ ਸਿੰਘ ਦਾ ਮਜੀਠਿਆਣਾ ਜੋ ਹੈ ਬੂਟਾ ਲਾਣਾ ਇਹ ਹਿੱਲਣ ਵਾਲਾ ਬੂਟਾ ਨਹੀਂ ਲੱਗਾ ਜੀ ਬੋਲੀ ਬਾਗਲ ਸਾਹਿਬ ਅੱਜ ਤੁਹਾਨੂੰ ਉਹ ਜੋਸ਼ੀ ਖੜ ਜਾ ਜੇ ਇਲੈਕਸ਼ਨ ਆਪਾਂ ਵੀ ਲੜਨੀ ਆ ਵਾਹਿਗੁਰੂ ਵਾਹਿਗੁਰੂ ਆ ਤੇਰਾ ਹੀ ਕੰਮ ਕਰ ਰਿਹਾ ਮੈਂ ਨਾਲੇ ਪਾਉ ਹਾਂ ਕਿਤੇ ਐਵੇਂ ਕਦੇ ਹੋਰ ਜਲਦਬਾਜੀ ਚ ਕਿਤੇ ਨੁਕਸਾਨ ਨਾ ਕਰਾ ਲਈ ਨਾੜੇ ਤੂੰ ਵੀ ਫੋਟੋ ਧਿਆਨ ਨਾਲ ਖਚਾਇਆ ਕਰ ਦੇਖੂ ਕਿ ਖਚਾਈ ਹੁਣ ਕਾਹ ਤੋਂ ਨਹੀਂ ਤਾਂ ਢਾਲਕ ਜੀ ਬਾਲ ਸਿੰਘ ਮੈਂ ਤਿੰਨ ਜਕਾਰੇ ਪੰਜ ਜਕਾਰੇ ਛਡਾਉਣੇ ਹੋ ਔਰ ਜੇ ਤੁਸੀਂ ਮੇਰੀ ਗੱਲ ਨਾਲ ਸਹਿਮਤ ਹੋ ਕਿਉਂਕਿ ਜੋਤ ਸਿੰਘ ਉਰੀ ਬੜਾ ਪੁਰਾਣਾ ਟਕਸਾਲੀ ਅਸ਼ਰੋਮਨੀ ਅਕਾਲੀ ਦਲ ਦਾ ਪਰਿਵਾਰ ਹੈ ਬਹੁਤ ਲੰਮਾ ਸਮਾਂ ਇਹਨਾਂ ਦੇ ਬਜ਼ੁਰਗਾਂ ਨੇ ਇਹਨਾਂ ਦੇ ਦਾਦਾ ਜੀ ਨੇ ਪਰਦਾਦਾ ਜੀ ਨੇ ਸ਼ਰੋਮਨੀ ਅਕਾਲੀ ਦਲ ਦੀ ਸੇਵਾ ਕੀਤੀ ਔਰ ਇਸ ਹਲਕੇ ਤੋਂ ਇਸ ਸ਼ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ ਇਥੋਂ ਇਹ ਮਜੀਠੀਏ ਤੋਂ ਜਿਹੜਾ ਸਾਝਾ ਹਲਕਾ ਏਸ ਲਈ ਥੋੜੀ ਗੱਲ ਕਹੀ ਮਜੀਠੀਏ ਤਾਂ ਨਹੀਂ ਕਿੱਧੇ ਭੱਜਦਾ ਮਜੀਠੀਏ ਨੂੰ ਜਦੋਂ ਲੈ ਕੇ ਭੱਜਣਾ ਤੁਸੀਂ ਰੌਲਾ ਪਾਉਂਦੇ ਹੁੰਦੇ ਹੋ ਬੋਲੋ ਨਾਲ ਇਸਾਨਾ ਇਹ ਨਾਲ ਇਹ ਚੀਮਾ ਸਾਹਿਬ ਹੁੰਦੇ ਆ ਜਿਹੜੀ ਪਾਰਟੀ ਦੇ ਦਫਤਰ ਦੇ ਵਿੱਚ ਇੱਕ ਕਮਰੇ 'ਚ ਵਾਰਦੇ ਤੇ ਸਾਨੂੰ ਕਹਿੰਦੇ ਹੁਣ ਦੇਖੋ ਜੀ ਪਾਰਟੀ ਦੇ ਕਰੋ ਜੀ ਫਿਕਰ ਪਾਰਟੀ ਕਰਕੇ ਕਰਨਾ ਪੈਂਦਾ ਜੀ ਇਸ ਲਈ ਚੀਮਾ ਸਾਹਿਬ ਵਿੱਚ ਤੁਹਾਨੂੰ ਵੀ ਝਕਾਰਾ ਛਡਾਉ ਉਹ ਚੀ ਜਿੰਦਾਰ ਜੋਤ ਸਿੰਘ ਸਮਰ 2027 ਦੀ ਇਲੈਕਸ਼ਨ 'ਚ ਇਥੋਂ ਸ਼ਰੋਬਨੀ ਅਕਾਲੀ ਜਲ ਦੇ ਕੈਂਡੀਡੇਟ ਹੋਣ ਕੇ